ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਅੱਜ ਪਹਿਲੀ ਅੱਸੂ ਦੀਆਂ ਕੋਟਨ ਕੋਟ ਸਾਰੀ ਹਰ ਸੰਗਤ ਨੂੰ, ਹਜ਼ੂਰ ਸ਼ਹਿਨਸ਼ਾਹ ਜੀ ਨੂੰ ਵਧਾਈ ਹੋਵੇ। ਗ੍ਰੰਥ ਨੰਬਰ 17, ਪਹਿਲੀ ਅੱਸੂ ਇਹ ਬਿਆਨ ਕਰਦਾ, ਜਨ ਭਗਤੋ, ਜੇ ਅੱਜ ਇੱਥੇ ਆਏ ਜੇ ਤੇ ਨੀਵੇਂ ਹੋ ਕੇ ਸਿੱਖ ਕੇ ਜਾਣੀ ਜਾਂਚ, ਹੰਕਾਰੀ ਰਹਿਣ ਕੋਈ ਨਾ ਪਾਈਆ। ਔਰ ਅੱਸੂ ਇਹ ਵੀ ਬਿਆਨ ਕਰਦਾ, ਇੱਕ ਲਿਖਤ ਗ੍ਰੰਥ ਨੰਬਰ 22 ਦੀ, ਨਾਰਦ ਕਹੇ, ਪ੍ਰਭੂ ਤੇਰੇ ਸਰੀਰ ਉੱਤੇ ਹੁੰਦਾ ਸੀ ਚੰਦਨ ਚੰਦੋਇਆ। ਨਾਰਦ ਕਹਿੰਦਾ, ਸੋਹਣਾ ਨਜ਼ਰੀ ਆਈਆ, ਮੈਨੂੰ ਐਂ ਦਿਸਦਾ ਤੇਰਾ ਸਰੀਰ ਨਾ ਰਿਹਾ, ਜਿਸ ਨੂੰ ਕਹਿੰਦੇ ਸੀ ਸ਼ੇਰ ਸਿੰਘ ਤੇ ਸ਼ੇਰ ਸਿੰਘ ਮੋਇਆ। ਕਿ ਜਿਵੇਂ ਮੇਰੇ ਵੀਰਾਂ ਨੇ ਜੈਕਾਰੇ ਦੀ ਗੱਲ ਕੀਤੀ, ਉਹ ਜੈਕਾਰਾ ਹਮੇਸ਼ਾ ਜਿਹੜਾ ਉਹ ਨਿਰਗੁਣ ਆ, ਸਦਾ ਰਹਿਣ ਵਾਲੀ ਤਾਕਤ ਆ। ਸੋ ਪਰਮਾਤਮਾ ਹੰਗ ਆਤਮਾ, ਆਤਮਾ ਤੇ ਪਰਮਾਤਮਾ ਦਾ ਮੇਲ, ਕਿਸੇ ਪੰਜ ਤੱਤ ਦੇਹ ਦਾ ਮੇਲ ਨਹੀਂ। ਪਹਿਲਾ ਗੁਣ ਪਰਮੇਸ਼ਰ ਦਾ ਕੀ ਹੈ? ਮੈਂ ਮਹਾਰਾਜ ਹਾਂ, ਹਮੇਸ਼ਾ ਰਹਿਣ ਵਾਲਾ ਮੈਂ ਉਹ ਮਹਾਰਾਜ ਹਾਂ। ਮੈਂ ਸ਼ੇਰ ਹਾਂ, ਸਾਰੇ ਸੰਸਾਰ ਨੂੰ ਭੈ ਦੇ ਵਿੱਚ ਰੱਖਣ ਵਾਲਾ ਮੈਂ ਉਹ ਸ਼ੇਰ ਹਾਂ। ਮੈਂ ਸਮਰੱਥ ਤਾਕਤ ਹਾਂ, ਮੈਂ ਸਿੰਘ ਸੂਰਵੀਰ ਹਾਂ। ਵਿਸ਼ਨੂੰ, ਉਹ ਭਗਵਾਨ ਸਵੈਮ ਵਿਸ਼ਨੂੰ, ਕੋਈ ਦੇਵੀ ਦੇਵਤੇ ਵਾਲਾ ਵਿਸ਼ਨੂੰ ਨਹੀਂ। ਇਹ ਸਾਰੇ ਗੁਣਾਂ ਨੂੰ ਰੱਖਣ ਵਾਲਾ ਸਵੈਮ ਉਹ ਭਗਵਾਨ ਆਪ ਆ। ਇਸ ਕਰਕੇ ਇਹ ਜੈਕਾਰਾ ਕੋਈ ਪੰਜ ਤੱਤ ਦੇਹ ਦਾ ਨਹੀਂ, ਇਹ ਜੈਕਾਰਾ ਉਸ ਖਸਮ ਦਾ, ਉਸ ਬਾਪ ਦਾ, ਜਿਹੜਾ ਹਮੇਸ਼ਾ ਰਹਿਣ ਵਾਲੀ ਤਾਕਤ ਆ। ਸੋ ਆਓ ਆਪਾਂ ਆਪ ਜੀ ਨਾਲ ਇੱਕ ਲਿਖਤ ਸਾਂਝੀ ਕਰੀਏ। ਅੱਸੂ ਕੀ ਬਿਆਨ ਕਰਦਾ ਹੈ ਕਿ ਅੱਜ ਨੀਵੇਂ ਹੋ ਕੇ ਜਾਂਚ ਸਿੱਖ ਕੇ ਜਾਣੀ, ਉਹ ਪਰਮਾਤਮਾ ਕਿਵੇਂ। ਪਹਿਲੀ ਅੱਸੂ 2021 ਬਿਕਰਮੀ। ਸਭ ਤੋਂ ਨੀਵਾਂ ਆਪ ਪ੍ਰਭ, ਸਭ ਤੋਂ ਨੀਵਾਂ ਪ੍ਰਭ ਆਪ ਆ। ਸਭ ਤੋਂ ਨੀਵਾਂ ਆਪ ਪ੍ਰਭ, ਜੋ ਹਰ ਘਟ ਰਿਹਾ ਸਮਾਈਆ। ਉਹ ਨਿਰਗੁਣ ਹਮੇਸ਼ਾ ਰਹਿਣ ਵਾਲਾ, ਉਹ ਸ਼ੇਰ ਸਿੰਘ ਆ। ਜੋ ਹਰ ਘਟ ਰਿਹਾ ਸਮਾਈਆ, ਦੋ ਜਹਾਨਾਂ ਰਿਹਾ ਭੱਜ, ਚਾਕਰ ਸੇਵਕ ਰੂਪ ਵਟਾਈਆ। ਉਹ ਚਾਕਰ, ਉਹ ਪਰਮੇਸ਼ਵਰ ਜਿਸ ਨੇ ਆਪਣਾ ਵੇਸ ਵਟਾ ਲਿਆ ਪਹਿਲੀ ਵਾਰ ਮਾਤ ਲੋਕ ਦੇ ਵਿੱਚ। ਲੱਖ 84 ਵਿੱਚੋਂ ਲਏ ਲੱਭ। ਉਹ ਪਰਮਾਤਮਾ ਨੇ ਆ ਕੇ ਸਾਨੂੰ ਆ ਕੇ ਲੱਭਿਆ ਲੱਖ 84 ਵਿੱਚੋਂ। ਘਰ ਘਰ ਖੋਜ ਖੁਜਾਈਆ, ਕੋਟਨ ਕੋਟ ਜੁਗ ਗਏ ਲੱਦ, ਹਰ ਕਾ ਭੇਵ ਕੋਇ ਨਾ ਪਾਈਆ। ਕੋਟਨ ਕੋਟ ਜਿਹੜੇ ਆ ਉਹ ਨਿਕਲ ਗਏ, ਪਰ ਉਸ ਹਰ ਦਾ ਕਿਸੇ ਨੇ ਭੇਵ ਨਹੀਂ ਪਾਇਆ। ਅੰਦਰ ਬਾਹਰ ਗੁਪਤ ਜ਼ਾਹਰ, ਜਗਤ ਸ੍ਰਿਸ਼ਟੀ ਪਾਰ ਨਾ ਕਰ ਸਕਿਆ ਕੋਈ ਹੱਦ। ਕੋਈ ਸ੍ਰਿਸ਼ਟੀ ਦੇ ਵਿੱਚ, ਕੋਈ ਜਗਤ ਦੇ ਵਿੱਚ ਕੋਈ ਇਹ ਹੱਦ ਪਾਰ ਨਹੀਂ ਕਰ ਸਕਿਆ ਕਿ ਪ੍ਰਭੂ ਨੂੰ ਮਿਲਣ ਦੀ। ਉਹ ਪ੍ਰਭੂ ਨੇ ਆ ਕੇ ਸਵੈਮ ਕਿਰਪਾ ਕੀਤੀ। ਮੰਜ਼ਲ ਮੰਝਾਰ ਵੇਖ ਨਾ ਖੁਸ਼ੀ ਮਨਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵਨਹਾਰਾ ਸਾਚਾ। ਅੱਗੇ ਇਹ ਹਰ ਸੰਗਤ ਦੀ ਲਿਖਤ ਬਹੁਤ ਲੰਬੀ ਹੈ, ਕੁਝ ਲਾਈਨਾਂ ਨੂੰ ਮੈਂ ਛੱਡ ਕੇ ਆਪ ਦੇ ਨਾਲ ਸਾਂਝੀ ਕਰਾਂਗਾ। ਜਿਸ ਦਾ ਲੈਂਦੇ ਰਹੇ ਖੁਆਬ, ਦਰਗਾਹ ਸਾਚੀ ਮਿਲੇ ਖਿਤਾਬ, ਅੰਤਰ ਧਿਆਏ ਅਬਿਆਤ, ਹਯਾਤੀ ਦੇਵੇ ਆਵਾਜ਼ ਹੋਕਿਆਂ ਵਿੱਚ ਧਿਆਈਆ। ਜਿਸ ਨੂੰ ਗਾਉਂਦੇ ਰਾਗ ਨਾਦ, ਜਿਸ ਨੂੰ ਲੱਭਦੇ ਸਭ ਸਾਧ, ਜਿਸ ਨੂੰ ਲੱਭਦੇ ਸੰਤ ਸਾਧ, ਜਿਸ ਨੂੰ ਸਾਰੇ ਕਹਿੰਦੇ ਗੁਰ ਮਹਾਰਾਜ, ਮਾਲਕ ਇੱਕ ਅਖਵਾਈਆ। ਉਸ ਦਵਾਰੇ ਜਾਓ ਜਾਗ, ਕੂੜੀ ਕਿਰਿਆ ਧੋਵੇ ਦਾਗ, ਸੁਰਤ ਮਿਲਾਵੇ ਕੰਤ ਸੁਹਾਗ, ਸੋਹਣਾ ਜੋੜ ਜੁੜਾਈਆ। ਪਹਿਲੀ ਅੱਸੂ ਦੀ ਸੱਚ ਸੁਗਾਤ, ਉਹ ਨੀਵੇਂ ਹੋਣ ਦੀ ਸਿੱਖ ਕੇ ਜਾਣੀ ਜਾਂਚ। ਨੀਵੇਂ ਹੋ ਕੇ ਸਿੱਖ ਕੇ ਜਾਂਚ ਜਾਣੀ ਆ, ਕਿਉਂਕਿ ਹੰਕਾਰੀਆਂ ਨੂੰ ਕਦੇ ਫਲ ਨਹੀਂ ਲੱਗਦਾ। ਨੀਵੇਂ ਹੋਣ ਦੀ ਸਿੱਖ ਕੇ ਜਾਣੀ ਜਾਂਚ, ਭਾਗ ਲੱਗੇ ਕਾਇਆ ਮਾਟੀ ਕਾਂਚ। ਹਿਰਦੇ ਉਪਜੇ ਸੱਚੋ ਸਾਚ, ਝੂਠ ਝੂਠ ਰਹਿਣ ਨਾ ਪਾਈਆ। ਫਿਰ ਝੂਠ ਝੂਠ ਉਸ ਕਾਇਆ ਦੇ ਅੰਦਰ ਤੋਂ ਖਤਮ ਹੋ ਜਾਂਦਾ, ਜੇ ਨੀਵੇਂ ਹੋ ਕੇ ਕੋਈ ਸਿੱਖ ਚੱਲਦਾ। ਅੰਤਰ ਆਤਮ ਇੱਕ ਵੈਰਾਗ, ਕੂੜੀ ਤ੍ਰਿਸ਼ਨਾ ਹੋਵੇ ਤਿਆਗ, ਉਹ ਸੁੱਤੀ ਜਾਏ ਜਾਗ। ਜਿਸ ਨੂੰ ਮਾਲਕ ਟੁੰਬ ਟੁੰਬ ਉਠਾਈਆ, ਇਹ ਰੈਣ ਨਹੀਂ ਇਹ ਰਾਤ, ਇਹ ਭਗਤਾਂ ਦੀ ਪ੍ਰਭਾਤ। ਪਹਿਲੀ ਅੱਸੂ ਦੀ ਸੱਚ ਸੁਗਾਤ, ਸਭ ਦੀ ਝੋਲੀ ਪਾਈਆ। ਇਹ ਗੁਰਮੁਖ ਬਣ ਕੇ ਆਏ ਬਰਾਤ, ਸੋਹਣੇ ਲਾੜੇ ਵੱਲ ਮਾਰਨ ਝਾਤ। ਨੇਤਰ ਅੱਖ ਅੱਖ ਉਠਾਈਆ। ਜਿਸ ਦਾ ਇੱਕੋ ਪੂਜਾ ਪਾਠ, ਇੱਕੋ ਮੰਤਰ ਰਿਹਾ ਦ੍ਰਿੜਾਈਆ। ਅੱਗੇ ਗੁਰੂ ਅਵਤਾਰ ਪੀਰ ਪੈਗੰਬਰ ਕੀ ਕਹਿੰਦੇ ਨੇ? 994 ਚੌਕੜੀ ਜੁਗ ਸਾਖਿਆਤ ਹੋ ਕੇ ਦਿੱਤੇ ਨ ਕਿਸੇ ਪਹਿਚਾਨ। ਸ਼ਬਦ ਇਸ਼ਾਰੇ ਨਾਲ ਕਰਦਾ ਰਿਹੋ ਜਨਾਈਆ। ਬੇਸ਼ੱਕ ਭਗਤ ਉਧਾਰਨਾ ਨਹੀਂ ਮੇਰਾ ਕੋਈ ਅਹਿਸਾਨ। ਸੇਵਾ ਕਰਨੀ ਮੈਂ ਆਪਣੀ ਝੋਲੀ ਪਾਈਆ। ਜੁਗ ਚੌਕੜੀ ਕਰ ਪਹਿਚਾਨ, ਵੱਡੇ ਛੋਟੇ ਪਾਰ ਲੰਘਾਈਆ। ਜਿਨ੍ਹਾਂ ਨੂੰ ਮੇਰੇ ਉੱਤੇ ਮਾਣ, ਮੈਂ ਉਹਨਾਂ ਦਾ ਪਿਤਾ ਮਾਹੀਆ।
ਕੀ ਕਿਹਾ ਪਰਮੇਸ਼ਰ ਨੇ? ਜਿਨ੍ਹਾਂ ਨੂੰ ਮੇਰੇ ਤੇ ਮਾਣ ਆ, ਮੈਂ ਉਹਨਾਂ ਦਾ ਪਿਤਾ ਮਾਹੀਆ। ਮੈਂ ਉਹਨਾਂ ਦਾ ਪਿਤਾ ਮਾਹੀਆ। ਜਿੰਨਾ ਚਿਰ ਕਿਰਪਾ ਕਰਕੇ ਅੰਦਰ ਦੇਵਾਂ ਨਾ ਸੱਚ ਧਿਆਨ, ਸਮਝ ਸਕੇ ਨਾ ਕੋਈ ਰਾਹੀਆ। ਜਦ ਤੱਕ ਮੈਂ ਅੰਦਰ ਤੋਂ ਉਸ ਸਿੱਖ ਦੇ ਪ੍ਰਾਣੀ ਤੇ ਮੈਂ ਆਪ ਕਿਰਪਾ ਨਹੀਂ ਕਰਦਾ, ਤਦ ਤੱਕ ਉਹ ਪ੍ਰਾਣੀ ਸਮਝ ਨਹੀਂ ਸਕਦਾ। ਸਮਝ ਸਕੇ ਨਾ ਕੋਈ ਰਾਹੀਆ। ਕੋਟਨ ਕੋਟ ਜਗਤ ਵਿਦਿਆ ਪੜ੍ਹ ਪੜ੍ਹ ਹੋਏ ਸ਼ੈਤਾਨ। ਕੀ ਕਿਹਾ ਕਿ ਕੋਟਨ ਕੋਟ ਵਿਦਿਆ ਪੜ੍ਹ ਪੜ੍ਹ ਕੇ ਪ੍ਰਾਣੀ ਕੀ ਹੋ ਗਿਆ? ਸ਼ੈਤਾਨ ਹੋ ਗਿਆ। ਉਹ ਕਹਿੰਦੇ ਕਿ ਜੋ ਮੈਨੂੰ ਪਤਾ, ਹੋਰ ਕਿਸੇ ਨੂੰ ਨਹੀਂ ਪਤਾ। ਕਿ ਇਸ ਤਰ੍ਹਾਂ ਨਹੀਂ, ਇਹ ਮੈਂ ਆਪਣੀ ਮੱਤ ਨਾਲ ਦੂਸਰੇ ਨੂੰ ਐ ਚਲਾਉਣਾ ਚਾਹੁੰਦਾ। ਕੀ ਕਿਹਾ? ਕੋਟਨ ਕੋਟ ਜਗਤ ਵਿਦਿਆ ਪੜ੍ਹ ਪੜ੍ਹ ਹੋਏ ਸ਼ੈਤਾਨ, ਸ਼ਰ੍ਹਾ ਵਿੱਚ ਕਰਨ ਲੜਾਈਆ। ਜੋਤੀ ਜੋਤ ਸਰੂਪਾ ਰੱਬ ਆਪਣੇ ਕਿਰਪਾ ਕਰ ਮਿਹਰ ਨਜ਼ਰ ਇੱਕ ਉਠਾਈਆ। ਗੁਰ ਅਵਤਾਰ ਕਹਿਣ ਪ੍ਰਭੂ ਦੇ ਫਰਮਾਨ, ਸਾਰੇ ਫੁਰਨੇ ਤੇਰੀ ਝੋਲੀ ਪਾਈਆ। ਓ ਮਿਹਰਬਾਨ ਉੱਠ ਕੇ ਆ ਵਿੱਚ ਮੈਦਾਨ, ਕਿਉਂ ਬੈਠਾ ਮੁਖ ਛੁਪਾਈਆ। ਜੇ ਤੂੰ ਲੱਖ 84 ਤੁਰ ਦਾ ਸੱਚਾ ਕਾਣ, ਸੀਸ ਜਗਦੀਸ਼ ਤਾਜ ਸੁਹਾਈਆ। ਇਹ ਗੁਰੂ ਅਵਤਾਰ ਪੀਰ ਪੈਗੰਬਰ ਕਹਿੰਦੇ ਕਿ ਜੇ ਤੂੰ ਸਾਰੀ ਸ੍ਰਿਸ਼ਟੀ ਦਾ ਸੱਚਾ ਕਾਣ ਆ, ਸੀਸ ਤੇ ਤਾਜ ਲੈ ਕੇ ਬੈਠਾ, ਤੂੰ ਮੈਦਾਨ 'ਚ ਕਿਉਂ ਨਹੀਂ ਆਉਂਦਾ ਜੇ ਸ਼ਰ੍ਹਾ ਦੀ ਲੜਾਈਆਂ ਹੁੰਦੀਆਂ? ਅੱਗੇ ਦੋ ਲਾਈਨਾਂ ਹੋਰ ਹੈ, ਮੈਂ ਵੀਰ ਤੋਂ ਮਾਫੀ ਚਾਹਾਂਗਾ। ਸੱਚੇ ਪਾਤਸ਼ਾਹ ਨੇ ਕੀ ਕਿਹਾ ਕਿ ਚਾਰ ਕੁੰਟ ਕਰਾਂ ਪਹਿਚਾਨ, ਨਵ ਨੌ ਚਾਰ ਖੋਜ ਖੋਜਾਈਆ। ਗੁਰ ਅਵਤਾਰ ਪੀਰ ਪੈਗੰਬਰ ਕਹਿਣ ਪ੍ਰਭੂ ਖੋਲ੍ਹ ਦੇ ਪਰਦਾ, ਅੰਤ ਇੱਕੋ ਵਾਰ ਜਨਾਈਆ। ਕਲਯੁਗ ਅੰਤ ਜੇ ਤੇਰੇ ਬਿਨਾ ਸਾਡਾ ਹੁੰਦਾ ਸਰਦਾ। ਕੀ ਕਿਹਾ ਪਰਮੇਸ਼ਰ ਨੂੰ? ਕਲਯੁਗ ਅੰਤ ਜੇ ਤੇਰੇ ਬਿਨਾ ਸਾਡਾ ਹੁੰਦਾ ਸਰਦਾ, ਕਿਉਂ ਤੇਰੀ ਓਟ ਤਕਾਈਆ। ਤੂੰ ਲੇਖਾ ਜਾਣੇ ਕਰ ਕਰ ਦਾ, ਗ੍ਰਹਿ ਗ੍ਰਹਿ ਬੈਠਾ ਡੇਰਾ ਲਾਈਆ। ਸੱਚ ਪ੍ਰਭੂ ਤੂੰ ਜੰਮੇ ਨਾ ਕਦੀ ਮਰਦਾ। ਗੱਲ ਹੀ ਸਾਰੀ ਇਹਦੀ ਹੈ ਸੰਗਤ ਜੀ। ਉਹ ਤਾਂ ਮਰਦਾ ਜੰਮਦਾ ਨਹੀਂ ਹੈਗਾ। ਅਸੀਂ ਦਾਅਵਾ ਕਰਦੇ ਹਾਂ, ਆਪਾਂ ਨੇ ਇਹਦੇ ਵਿੱਚ ਸਰਵਣ ਕੀਤਾ ਕਿ ਗੁਰੂ ਅਵਤਾਰ ਪੀਰ ਪੈਗੰਬਰ ਕਹਿੰਦੇ ਨੇ ਕਿ ਇਹ ਜਗਤ ਦੇ ਜਿਹੜੇ ਜੀਵ ਆ, ਇਹ ਪੜ੍ਹ ਕੇ ਕੀ ਕਰਦੇ ਨੇ? ਇਹ ਗਿਆਨੀ ਬਣ ਜਾਂਦੇ ਤੇ ਫਿਰ ਇਹ ਲੜਾਈਆਂ ਲਾਉਂਦੇ, ਸ਼ਰ੍ਹਾ ਦਾ ਸ਼ਰ੍ਹਾ ਕਰਦੇ ਆ। ਉਹ ਕਹਿੰਦੇ ਤੂੰ ਹੁਣ ਪਰਮੇਸ਼ਰ ਦੀ ਸੀਸ ਤੇ ਤਾਜ ਲਾ ਕੇ ਬੈਠਾ ਜਿਵੇਂ ਸੱਚਖੰਡ, ਹੁਣ ਤੂੰ ਮਾਤ ਲੋਕ ਦੇ ਵਿੱਚ ਆ ਜਾ। ਸੱਚ ਪ੍ਰਭੂ ਨੂੰ ਤੂੰ ਨਾ ਜੰਮੇ ਕਦੇ ਨਾ ਮਰਦਾ, ਮੁਰਦਿਆਂ ਮੁਰਦ ਲੈ ਬਣਾਈਆ। ਤੇਰਾ ਰੂਪ ਅਗੰਮ ਨਰਾਇਣ ਨਰ ਦਾ, ਨਰ ਹਰ ਕਹਿ ਕੇ ਸਾਰੇ ਸੀਸ ਨਿਵਾਈਆ। ਨਿਰਭੈ ਹੋ ਕੇ ਭਉ ਵਿੱਚ ਕਦੇ ਨਾ ਡਰਦਾ, ਭੈ ਸਭਨੋ ਇੱਕ ਜਨਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਲੇਖਾ ਤੁਰਦਾ ਦੇ ਚੁਕਾਈਆ। ਸੋ ਹਰ ਸੰਗਤ ਜੀ, ਇਹ ਅੱਸੂ ਜਿਹੜਾ ਬਿਆਨ ਕਰਦਾ ਕਿ ਅੱਜ ਜੇ ਆਏ ਤੇ ਅੱਜ ਨੀਵੇਂ ਹੋ ਕੇ ਜਾਂਚ ਸਿੱਖ ਕੇ ਜਾਣਾ। ਇੱਕ ਸਿੱਖ ਦੀ ਡੈਫੀਨੇਸ਼ਨ ਬਹੁਤ ਉੱਚੀ ਹੁੰਦੀ ਹੈ, ਆਪਾਂ ਉਹ ਸਿੱਖ ਬਣ ਕੇ ਦਿਖਾਣਾ ਸੰਸਾਰ ਦੇ ਵਿੱਚ, ਸ਼ਰ੍ਹਾ ਵਿੱਚ ਨਹੀਂ ਹੋਣਾ। ਸੋ ਦਾਸ ਖਿਮਾ ਚਾਹੁੰਦਾ, ਹਰ ਬਾਣੀ ਸਾਂਝੀ ਕਰਦੇ ਹਾਂ, ਦਾਸ ਤੋਂ ਅਨੇਕਾਂ ਗਲਤੀਆਂ, ਸਾਰੀ ਹਰ ਸੰਗਤ ਪਾਸੋਂ, ਹਿਊ ਸ਼ਹਿਨਸ਼ਾਹ ਜੀ ਪਾਸੋਂ ਮੈਂ ਮਾਫੀ ਚਾਹਾਂਗਾ। ਪੰਜ ਜੈਕਾਰਿਆਂ ਸਾਥ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।